ਆ ਗਿਆ ਨੰਨਾ, ਛਾ ਗਿਆ ਨੰਨਾ, ਇਹ ਨਾਰੇ ਅੱਜ ਕੱਲ ਰਾਜਪੁਰਾ ਦੇ ਵਿੱਚ ਆਮ ਸੁਣਨ ਨੂੰ ਮਿਲ ਰਹੇ ਆ।
ਇੰਨਾ ਛਾ ਗਿਆ ਨਾ ਕਿ ਜਿਵੇਂ ਇੱਕ ਆਵਾਜ਼ ਹੀ ਫੈਲ ਗਈ ਹੈ ਪੂਰੇ ਲੋਕ ਸਭਾ ਪਟਿਆਲੇ ਦੇ ਵਿੱਚ ਕਿ ਆ ਗਿਆ ਨੰਨਾ, ਛਾ ਗਿਆ ਨੰਨਾ। ਕਦੀ ਇਹ ਨਾ ਸੋਚਣਾ ਕਿ ਨੰਨਾ ਸਾਡੇ ਘਰ ਨਹੀਂ ਆਇਆ, ਸਾਡੀ ਦੁਕਾਨ ਤੇ ਨਹੀਂ ਆਇਆ।
ਅਗਰ ਤੁਹਾਨੂੰ ਚੋਣ ਨਿਸ਼ਾਨ ਬਾਰੇ ਪੁੱਛਿਆ ਜਾਵੇ, ਤੁਹਾਨੂੰ ਚੋਣ ਨਿਸ਼ਾਨ ਕੀ ਦਈਏ, ਕੀ ਚਾਹੁੰਦੇ ਹੋ, ਕਿਹੜਾ ਚੋਣ ਨਿਸ਼ਾਨ ਮਿਲੇ ਤੁਹਾਨੂੰ?
ਦੇਖੋ, ਵੈਸੇ ਤਾਂ ਇਹ ਕੰਮ ਇਲੈਕਸ਼ਨ ਕਮਿਸ਼ਨ ਦਾ ਹੈ, ਪਰ ਜੇ ਮੈਨੂੰ ਦਿੱਤਾ ਜਾਵੇ ਤਾਂ ਮੈਂ ਤਾਂ ਕਹੂੰਗਾ ਜੇ ਉਹ ਮੇਰਾ ਕੰਮ ਹੈ, ਚਾਹ ਦਾ ਕੰਮ ਹੈ, ਮੈਨੂੰ ਚਾਹ ਦਾ ਕੱਪ ਦਿੱਤਾ ਜਾਵੇ। ਚਲੋ ਕਹਿੰਦੇ ਨੇ, ਜਦ ਕਹਿੰਦੇ ਨੇ ਜੀ ਨੀਟੂ ਸ਼ਟਰਾਂ ਵਾਲੇ ਦੀ ਪਾਰਟੀ ਚੋਂ ਹੈ ਜੀ, ਥੋੜਾ ਕਮੇਡੀਅਨ ਹੈ ਜੀ, ਵੀ ਇੰਨਾ ਮੈਂ ਚਲੋ ਜੋ ਵੀ ਹੈ, ਜਨਤਾ ਜੋ ਵੀ ਕਹਿੰਦੀ ਹੈ, ਆਪਾਂ ਜਨਤਾ ਦੇ ਨਾਲ ਆ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈ। ਤੁਸੀਂ ਹੱਸੀ ਮਜ਼ਾਕ ਕਰੋ, ਕੋਈ ਗੱਲ ਨਹੀਂ, ਲੇਕਿਨ ਆਪਣਾ ਕੰਮ ਜਿਹੜਾ ਵੋਟ ਦਾ ਤੇ ਸਪੋਰਟ ਦਾ, ਉਹ ਤੁਸੀਂ ਮੇਰਾ ਜ਼ਰੂਰ ਦਿਓ। ਇੱਕ ਮੌਕਾ ਤੁਸੀਂ ਆ ਗਿਆ ਨੰਨਾ, ਛਾ ਗਿਆ ਨੰਨਾ ਤਾਂ ਨੰਨੇ ਨੂੰ ਦੇ ਕੇ ਦੇਖੋ, ਪਰ ਮੈਂ ਤੁਹਾਡੀਆਂ ਉਮੀਦਾਂ ਤੋਂ ਵੱਧ ਕੇ, ਕਈ ਗੁਣਾ ਵੱਧ ਕੇ ਤੁਹਾਨੂੰ ਕਰਕੇ ਦਿਖਾਵਾਂਗਾ।
ਅਕਾਲੀ ਦਲ ਤੋਂ ਐਨ.ਕੇ. ਸ਼ਰਮਾ, ਠੀਕ ਹੈ ਜੀ, ਭਾਜਪਾ ਤੋਂ ਮਹਾਰਾਣੀ ਪ੍ਰਨੀਤ ਕੌਰ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਜਿਹੜੇ ਕਿ ਮੰਤਰੀ ਨੇ, ਉਹ ਸਾਰੇ ਖੜੇ ਆ। ਫਿਰ ਤੁਸੀਂ ਨਹੀਂ ਸੋਚਿਆ ਵੀ ਮੈਂ ਕੀ ਕਰੂੰਗਾ ਖੜ ਕੇ ਯਾਰ, ਐਡੇ ਐਡੇ ਦਿੱਗਜ ਖੜੇ ਆ? ਆ ਗਿਆ ਨੰਨਾ, ਛਾ ਗਿਆ ਨੰਨਾ, ਇਹ ਨਾਰੇ ਅੱਜ ਕੱਲ ਰਾਜਪੁਰਾ ਦੇ ਵਿੱਚ ਆਮ ਸੁਣਨ ਨੂੰ ਮਿਲ ਰਹੇ ਆ। ਆਖਰ ਕੌਣ ਹੈ ਨੰਨਾ ਜਿਹੜਾ ਆ ਗਿਆ ਤੇ ਛਾ ਗਿਆ? ਕਿਉਂਕਿ ਰਾਜਪੁਰਾ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਗੱਲ ਹੋਈ ਕਿ ਆ ਗਿਆ ਜੱਗਾ, ਛਾ ਗਿਆ ਜੱਗਾ, ਮਤਲਬ ਕਿ ਰਾਜਪੁਰਾ ਦੇ ਉਮੀਦਵਾਰ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ ਆ। ਸੋ ਹੁਣ ਗੱਲ ਕਰਾਂਗੇ ਲੋਕ ਸਭਾ ਇਲੈਕਸ਼ਨ ਦੀ, ਜੋ ਕਿ 2024 ਦੇ ਵਿੱਚ ਲੋਕ ਸਭਾ ਬਹੁਤ ਕਹਿ ਲਈਏ ਕਿ ਵੱਡੇ ਵੱਡੇ ਮੁੱਦਿਆਂ ਦੇ ਉੱਤੇ ਚੱਲ ਰਹੀ ਹੈ, ਪਰ ਇਹ ਵੱਡੇ ਵੱਡੇ ਮੁੱਦੇ, ਵੱਡੇ ਵੱਡੇ ਉਮੀਦਵਾਰ, ਵੱਡੀਆਂ ਵੱਡੀਆਂ ਪਾਰਟੀਆਂ ਤੋਂ ਹਟ ਕੇ ਇੱਕ ਆਮ ਘਰ ਚੋਂ ਨਿਕਲ ਕੇ ਇੱਕ ਆਮ ਵਿਅਕਤੀ ਨੇ ਵੀ ਸੋਚ ਲਿਆ ਹੈ ਕਿ ਮੈਂ ਵੀ ਐਮਪੀ ਉਮੀਦਵਾਰ ਬਣ ਕੇ ਇਲੈਕਸ਼ਨ ਮੈਦਾਨ ਦੇ ਵਿੱਚ ਉਤਰਾਂਗਾ। ਸੋ ਉਹਨਾਂ ਨੇ ਰੱਖਿਆ ਸਲੋਗਨ, ਆ ਗਿਆ ਨੰਨਾ, ਛਾ ਗਿਆ ਨੰਨਾ। ਸੋ ਮਿਲਾਉਂਦੇ ਹਾਂ ਤੁਹਾਨੂੰ ਨੰਨੇ ਨਾਲ। ਨੰਨਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ arth TV Punjab ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਅੱਜ ਤੁਹਾਡੇ ਇੰਟਰਵਿਊ ਲਈ ਬਹੁਤ ਮੌਕਾ ਦਿੱਤਾ, ਤੋ ਆਪ ਦਾ ਬਹੁਤ ਬਹੁਤ ਧੰਨਵਾਦ।
ਸੋ ਤੁਹਾਨੂੰ ਦੱਸਦੇ ਹਾਂ ਕਿ ਲੋਕ ਸਭਾ ਹਲਕਾ Patiala ਤੋਂ ਨੰਨਾ ਜੀ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਉਤਰੇ ਆ ਔਰ ਇਹਨਾਂ ਦੀ ਸਪੋਰਟ ਕਰ ਰਹੇ ਨੇ neetu shatran wala, ਜੋ ਕਿ ਬਹੁਤ ਫੇਮਸ ਨੇ ਸੋਸ਼ਲ ਮੀਡੀਆ ਦੇ ਉੱਤੇ। ਸੋ ਇਹਨਾਂ ਦੀ ਸਪੋਰਟ ਕਰ ਰਹੇ ਆ। ਅਸੀਂ ਸੋਚਿਆ ਕਿ ਜਨਤਾ ਦੇ ਹੱਕ ਦੀ ਆਵਾਜ਼ arth TV Punjab ਜਨਤਾ ਦੇ ਇਸ ਨੁਮਾਇੰਦੇ ਨੂੰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਉਂਕਿ ਬਹੁਤ ਘੱਟ ਚੈਨਲ ਹੈ ਜਿਹੜੇ ਇਹਨਾਂ ਤੱਕ ਅਪਰੋਚ ਕਰਨਗੇ। ਸੋ ਇਹ ਇੱਕ ਆਮ ਪਰਿਵਾਰ ਚੋਂ ਉੱਠ ਕੇ ਆਏ ਆ, ਇਲੈਕਸ਼ਨ ਲੜ ਰਹੇ ਆ। ਮੈਂ ਤੁਹਾਨੂੰ ਦੱਸ ਦਿਆਂ ਕਿ ਰਾਜਪੁਰਾ ਦੇ ਵਿੱਚ ਮੋਟਰਸਾਈਕਲ ਤੇ ਘੁੰਮਦੇ ਆ ਤੇ ਛੋਟਾ ਜਿਹਾ ਕੰਮਕਾਰ ਕਰਦੇ ਆ। ਗੱਲਬਾਤ ਇਹਨਾਂ ਨਾਲ ਹੀ ਕਰ ਲੈਂਦੇ ਆ। ਨੰਨਾ ਜੀ, ਥੋੜਾ ਜਿਹਾ ਆਪਣੇ ਕੰਮਕਾਰ ਬਾਰੇ, ਆਪਣੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ ਭਾਜੀ, ਮੇਰਾ ਜਿਹੜਾ ਕੰਮ ਹੈ, ਮੈਂ ਇੱਕ ਗਰੀਬ ਪਰਿਵਾਰ ਚੋਂ ਬਿਲੋਂਗ ਕਰਦਾ ਤੇ ਮੇਰਾ ਚਾਹ ਦਾ ਕੰਮ ਹੈ, ਇੱਕ ਛੋਟੀ ਜਿਹੀ ਕੰਟੀਨ ਹੈ ਚਾਹ ਦੀ। ਤੇ ਮੈਂ ਹੁਣ ਜਿਵੇਂ ਅੱਜ ਕੱਲ੍ਹ ਇਲੈਕਸ਼ਨਾਂ ਦੇ ਵਿੱਚ ਮੈਂ ਆਪਣਾ ਚੁਣਾਵ ਲੜ ਰਿਹਾ, ਤਾਂ ਮੈਂ ਹਜੇ ਵੀ ਜਿਹੜਾ ਆਪਣਾ ਸਵੇਰੇ ਕੰਮ 'ਤੇ ਜਾਂਦਾ 8 ਵਜੇ, 2 ਵਜੇ ਉੱਥੋਂ ਆਪਣੇ ਕੰਮ ਤੋਂ ਛੁੱਟੀ ਕਰਕੇ ਆਉਂਦਾ ਤੇ ਉਸ ਤੋਂ ਬਾਅਦ ਮੈਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰਦਾ। ਬਾਕੀ ਜਨਤਾ ਦੀ ਮੇਰੇ ਨਾਲ ਪੂਰੀ ਸਪੋਰਟ ਹੈ, ਮੇਰੇ ਵੋਟਰਾਂ ਦੀ ਪੂਰੀ ਸਪੋਰਟ ਹੈ, ਉਹ ਮੇਰੇ ਲਈ ਬਹੁਤ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ।
ਤੁਸੀਂ ਚਾਹ ਦੇ ਕੰਮ ਨੂੰ ਛੋਟਾ ਨਾ ਕਹੋ, ਕਿਉਂਕਿ ਰਾਜਨੀਤੀ ਦੇ ਵਿੱਚ ਚਾਹ ਦਾ ਕੰਮ ਤਾਂ ਬਹੁਤ ਵੱਡਾ ਹੈ, ਕਿਉਂਕਿ ਤੁਸੀਂ ਦੇਖਿਆ ਨਾ ਪ੍ਰਧਾਨ ਮੰਤਰੀ ਕਹਿੰਦੇ ਚਾਹ ਹੀ ਬਣਾਉਂਦੇ ਹੁੰਦੇ ਸੀ, ਚਾਹ ਹੀ ਵੇਚਦੇ ਹੁੰਦੇ ਸੀ ਪਹਿਲਾਂ, ਹੁਣ ਪ੍ਰਧਾਨ ਮੰਤਰੀ ਬਣੇ। ਮੈਨੂੰ ਲੱਗਦਾ ਤੁਸੀਂ ਵੀ ਇਹੀ ਸੋਚਿਆ ਵੀ ਮੈਂ ਵੀ ਚਾਹ ਵਾਲਾ ਹੋ ਕੇ ਕਿਉਂ ਨਹੀਂ ਐਮਪੀ ਬਣ ਸਕਦਾ।
ਚਲੋ, ਜੇ ਜਨਤਾ ਦਾ ਸਾਥ ਰਿਹਾ ਤਾਂ ਜਨਤਾ ਅਗਰ ਮੈਨੂੰ ਫਤਵਾ ਦਿੰਦੀ ਹੈ ਤਾਂ ਚਲੋ ਕਹਿਣ ਨੂੰ ਆਊਗਾ ਕਿ ਇੱਕ ਪਟਿਆਲੇ ਲੋਕ ਸਭਾ ਤੋਂ ਵੀ ਵੱਡੇ ਵੱਡੇ ਦਿੱਗਜਾਂ ਨੂੰ ਮਾਤ ਦੇ ਕੇ ਇੱਕ ਚਾਹ ਵਾਲਾ ਅੱਗੇ ਆਇਆ ਜੀ।
ਦਿੱਗਜਾਂ ਦੀ ਤੁਸੀਂ ਗੱਲ ਕੀਤੀ ਹੈ, ਵਾਕਈ ਅਕਾਲੀ ਦਲ ਤੋਂ ਐਨ.ਕੇ. ਸ਼ਰਮਾ, ਠੀਕ ਹੈ ਜੀ, ਭਾਜਪਾ ਤੋਂ ਮਹਾਰਾਣੀ ਪ੍ਰਨੀਤ ਕੌਰ, ਆਮ ਆਦਮੀ ਪਾਰਟੀ ਤੋਂ ਡਾਕਟਰ ਬਲਵੀਰ ਜਿਹੜੇ ਕਿ ਮੰਤਰੀ ਨੇ, ਉਹ ਸਾਰੇ ਖੜੇ ਆ। ਫਿਰ ਤੁਸੀਂ ਨਹੀਂ ਸੋਚਿਆ ਵੀ ਮੈਂ ਕੀ ਕਰੂੰਗਾ ਖੜ ਕੇ ਯਾਰ, ਐਡੇ ਐਡੇ ਦਿੱਗਜ ਖੜੇ ਆ?
ਦੇਖੋ, ਮੈਨੂੰ ਜਨਤਾ ਦਾ ਸਾਥ ਪੂਰਾ ਮਿਲ ਰਿਹਾ ਹੈ, ਚਾਹੇ ਨਾਭਾ ਲਾ ਲਓ, ਪਾਤੜਾਂ ਲਾ ਲਓ, ਸਮਾਣਾ ਲਾ ਲਓ, ਸਨੌਰ ਲਾ ਲਓ, ਘਨੌਰ ਲਾ ਲਓ, ਆਪਣਾ ਡੇਰਾਬੱਸੀ ਲਾ ਲਓ, ਇੱਧਰੋਂ ਬਨੂੜ ਲਾ ਲਓ, ਰਾਜਪੁਰਾ ਲਾ ਲਓ, ਇੰਨਾ ਸਮਰਥਨ ਮਿਲ ਰਿਹਾ ਕਿ ਮੈਨੂੰ ਜੇ ਪ੍ਰਚਾਰ ਕਰਨ ਦਾ ਮੇਰੇ ਕੋਲ ਟਾਈਮ ਠੀਕ ਹੈ ਘੱਟ ਹੈ, ਪਰ ਮੈਂ ਇੰਨਾ ਛਾ ਗਿਆ ਨਾ ਕਿ ਜਿਵੇਂ ਇੱਕ ਆਵਾਜ਼ ਹੀ ਫੈਲ ਗਈ ਹੈ ਪੂਰੇ ਲੋਕ ਸਭਾ ਪਟਿਆਲੇ ਦੇ ਵਿੱਚ ਕਿ ਆ ਗਿਆ ਨੰਨਾ, ਛਾ ਗਿਆ ਨੰਨਾ। ਤਾਂ ਮੈਂ ਇੰਨਾ ਛਾ ਚੁੱਕਿਆ, ਮੈਨੂੰ ਲੋਕਾਂ ਦੇ ਇੰਨਾ ਸਮਰਥਨ ਮਿਲਿਆ, ਮੈਨੂੰ ਕੋਲ ਆ ਰਹੇ ਨੇ ਕਿ ਨੰਨਾ ਜੀ ਤੁਸੀਂ ਬਸ ਪਿੱਛੇ ਨਹੀਂ ਹਟਣਾ, ਡਟ ਕੇ ਲੱਗੇ ਰਹੋ, ਅਸੀਂ ਤੁਹਾਡੇ ਨਾਲ ਹਾਂ, ਸਾਡੀ ਇੱਕ ਇੱਕ ਵੋਟ ਤੁਹਾਡੇ ਨਾਲ ਹੈ। ਤਾਂ ਉਹਨਾਂ ਨੇ ਮੇਰਾ ਹੌਸਲਾ ਵਧਾਇਆ ਹੈ। ਤਾਂ ਮੈਂ ਵੀ ਜਨਤਾ ਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੂੰਗਾ ਕਿ ਤੁਸੀਂ ਇੱਕ ਇੱਕ ਵੋਟ ਨੰਨੇ ਦੇ ਹੱਕ 'ਚ ਭੁਗਤਾ ਦਿਓ ਤੇ ਨੰਨਾ ਤੁਹਾਡੇ ਨਾਲ ਵਾਅਦਾ ਕਰਦਾ ਹੈ, ਚੋਣਾਂ ਤੋਂ ਪਹਿਲਾਂ ਵਾਅਦਾ ਕਰਦਾ ਕਿ ਨੰਨਾ ਡਰੇਗਾ ਨਹੀਂ, ਹਟੇਗਾ ਨਹੀਂ, ਕਿਸੇ ਦੀ ਲਾਲਚ 'ਚ ਨਹੀਂ ਆਏਗਾ, ਆਖਰੀ ਦਮ ਤੱਕ ਲੜੇਗਾ ਔਰ ਲੜਦਾ ਰਹੇਗਾ ਜਨਤਾ ਦੇ ਲਈ।
ਜਨਤਾ ਲਈ ਤਾਂ ਲੜੋਗੇ, ਪਰ ਗੱਲ ਇਹ ਹੈ ਵੀ ਲੜਾਈ ਤੁਹਾਡੀ ਵੀ ਇੱਕ ਚੱਲੂਗੀ, ਕਿਉਂਕਿ ਪੈਸਾ ਬਹੁਤ ਲੱਗਦਾ ਜੀ ਐਮਪੀ ਇਲੈਕਸ਼ਨ ਦੇ ਵਿੱਚ, ਕਾਰਾਂ ਚਾਹੀਦੀਆਂ, ਬੰਦੇ ਚਾਹੀਦੇ ਆ, ਪੋਸਟਰ, ਫਲੈਕਸਾਂ, ਝੰਡੇ ਡੰਡੇ ਸਾਰਾ ਕੁਝ ਚਾਹੀਦਾ। ਤੇ ਤੁਸੀਂ ਇੱਕ ਚਾਹ ਦੀ ਦੁਕਾਨ ਕਰ ਰਹੇ ਹੋ, ਕਿਵੇਂ ਪੈਸਾ ਇਕੱਠਾ ਕਰੋਗੇ, ਕਿਵੇਂ ਪੈਸਾ ਖਰਚੋਗੇ, ਕਿਵੇਂ ਗੱਡੀਆਂ ਭਜਾਓਗੇ? ਕਿਉਂਕਿ ਸਫ਼ਰ ਬੜਾ ਵੱਡਾ, ਤੁਸੀਂ ਦੇਖੋ ਕਿੰਨੇ ਕਿਲੋਮੀਟਰ ਦਾ ਸਫ਼ਰ ਵੀ ਕਰਨਾ, ਪ੍ਰਚਾਰ ਵੀ ਕਰਨਾ, ਕਿਵੇਂ ਕਰੋਗੇ?
ਦੇਖੋ ਜੀ, ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿ ਚੁੱਕਿਆ ਕਿ ਮੇਰਾ ਇੱਕ ਛੋਟਾ ਜਿਹਾ ਕੰਮ ਹੈ, ਮੈਂ ਕੰਮ 'ਤੇ ਵੀ ਜਾਊਂਗਾ, ਰੋਜ਼ ਕੰਮ ਵੀ ਕਰੂੰਗਾ ਆਪਣਾ, ਕਿਉਂਕਿ ਉਸਦੇ ਬਿਨਾਂ ਮੇਰਾ ਗੁਜ਼ਾਰਾ ਵੀ ਨਹੀਂ ਹੈ। ਠੀਕ ਹੈ ਜੀ। ਬਾਕੀ ਮੇਰੇ ਜਿਹੜੇ ਸਪੋਰਟਰ ਨੇ ਉਹ ਮੇਰੀ ਇੰਨੀ ਹੈਲਪ ਕਰ ਰਹੇ ਨੇ ਨਾ ਕਿ ਮੈਨੂੰ ਕਹਿਣ ਦੀ ਲੋੜ ਵੀ ਨਹੀਂ ਪੈਣੀਗੀ, ਉਹ ਖੁਦ ਹੀ ਪ੍ਰਚਾਰ 'ਤੇ ਲੱਗੇ ਹੋਏ ਨੇ। ਮੈਂ ਜਨਤਾ ਨੂੰ ਇਹ ਵੀ ਅਪੀਲ ਕਰੂੰਗਾ, ਠੀਕ ਹੈ, ਮੈਂ ਮੰਨਦਾ ਕਿ ਸਾਡਾ ਲੋਕ ਸਭਾ ਪਟਿਆਲਾ ਜਿਹੜਾ ਬਹੁਤ ਵੱਡਾ ਹੈ, 9 ਹਲਕੇ ਨੇ ਉਹਦੇ ਵਿੱਚ, ਮੈਂ ਹਰ ਘਰ ਘਰ 'ਚ ਨਹੀਂ ਪਹੁੰਚ ਸਕੂੰਗਾ, ਲੇਕਿਨ ਮੈਂ ਇੰਨਾ ਵਾਅਦਾ ਕਰਦਾ ਕਿ ਮੈਂ ਹਰ ਸ਼ਹਿਰ ਦੇ ਵਿੱਚ ਜ਼ਰੂਰ ਪਹੁੰਚੂੰਗਾ ਔਰ ਆਪਣਾ ਜਿਹੜਾ ਰੋਡ ਸ਼ੋਅ ਕੱਢੂੰਗਾ, ਮੇਰੇ ਕਾਗਜ਼ ਭਰੇ ਜਾਣਗੇ, ਉਸ ਤੋਂ ਬਾਅਦ ਮੈਂ ਆਪਣਾ ਰੋਡ ਸ਼ੋਅ ਕੱਢੂੰਗਾ। ਮੇਰੀ ਜਨਤਾ ਅੱਗੇ ਅਪੀਲ ਹੈ, ਕਦੀ ਇਹ ਨਾ ਸੋਚਣਾ ਕਿ ਨੰਨਾ ਸਾਡੇ ਘਰ ਨਹੀਂ ਆਇਆ, ਸਾਡੀ ਦੁਕਾਨ 'ਤੇ ਨਹੀਂ ਆਇਆ। ਬਸ ਮੈਨੂੰ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਸੀਂ ਮੇਰਾ ਡਟ ਕੇ ਇਸ ਵਾਰੀ ਸਾਥ ਦਿਓ। ਇਹ ਨਾ ਸੋਚਿਓ ਕਿ ਸਾਡੇ ਕੋਲ ਆਇਆ ਨਹੀਂ, ਸਾਨੂੰ ਵੋਟ ਮੰਗਣ ਨਹੀਂ ਆਇਆ, ਜੇ ਆਇਆ ਨਹੀਂ ਤਾਂ ਅਸੀਂ ਕਿਵੇਂ ਦੇ ਦਈਏ। ਇਹ ਬਿਲਕੁਲ ਨਾ ਸੋਚਿਓ। ਤੁਸੀਂ ਇਹ ਸਮਝਿਓ ਕਿ ਇਹ ਚੋਣ ਨੰਨੇ ਦੀ ਨਹੀਂ, ਸਾਡੀ ਆਪਣੀ ਆ, ਅਸੀਂ ਆਪ ਲੜ ਰਹੇ ਹਾਂ। ਅਤੇ ਤੁਸੀਂ ਜੇ ਮੈਨੂੰ ਇਹ ਫਤਵਾ ਦਿੰਦੇ ਹੋ, ਮੈਂ Patiala ਹਲਕੇ ਦੀ ਸਾਰੀ ਹੀ ਜਿੰਨੀ ਵੀ ਗਰੀਬ ਜਨਤਾ ਹੈ, ਮੇਰਾ ਮਕਸਦ ਮੇਨ ਹੈ ਕਿ ਮੈਂ ਗਰੀਬਾਂ ਲਈ ਕੁਝ ਕਰਾਂ, ਚਾਹੇ ਉਹ ਰੇਹੜੀ ਫੜੀ ਵਾਲੇ ਹੋ ਗਏ, ਚਾਹੇ ਮਜ਼ਦੂਰ ਹੋ ਗਏ, ਮੋਚੀ ਹੋ ਗਏ, ਜਾਂ ਇੱਕ ਲਾ ਲਓ ਆਪਣਾ ਆਸ਼ਾ worker, anganwadi worker, mid day meal worker। ਇਹ ਵਿਚਾਰੇ ਜਿਵੇਂ ਮਿਡ ਡੇ ਮੀਲ ਵਰਕਰ ਲਾ ਲਓ, ਇਹ ਅੱਗ ਦੇ ਨਾਲ ਸਵੇਰ ਤੋਂ 8 ਵਜੇ ਤੋਂ 2 ਵਜੇ ਤੱਕ ਖੇਡਦੇ ਨੇ, ਪਰ ਇਹਨਾਂ ਨੂੰ ਕੋਈ ਸਹੂਲਤ ਨਹੀਂ ਹੈ। ਇੱਕ ਨਿਗੂਣੀ ਜੀ 3000 ਰੁਪਏ ਮਹੀਨੇ ਦੀ ਤਨਖਾਹ ਦਿੱਤੀ ਜਾਂਦੀ ਹੈ। ਮੈਂ ਸਰਕਾਰ ਤੋਂ ਪੁੱਛਣਾ ਚਾਹੂੰਗਾ ਕਿ 3000 ਰੁਪਏ ਦੇ ਨਾਲ ਕੋਈ ਘਰ ਚੱਲਦਾ ਹੈ? 3000 ਰੁਪਏ ਨਾਲ ਤਾਂ ਅੱਜ ਕੱਲ੍ਹ ਇਕੱਲਾ ਅਗਰ 100 ਰੁਪਏ ਦਾ ਦੁੱਧ ਵੀ ਲੈ ਲਈਏ ਨਾ, ਉਹਦੇ ਨਾਲ ਵੀ ਪੂਰਾ ਨਹੀਂ ਹੁੰਦਾ ਗਾ, ਤਾਂ ਘਰ ਕਿੱਥੋਂ ਚੱਲੇਗਾ? ਤਾਂ ਮੇਰਾ ਗਰੀਬ ਜਨਤਾ ਵਾਸਤੇ ਖਾਸ ਕਰਕੇ ਸੁਨੇਹਾ ਹੈ, ਖਾਸ ਕਰਕੇ ਕਿ ਜੇ ਮੈਨੂੰ ਇਹ ਤੋਂ ਫਤਵਾ ਮਿਲਦਾ ਹੈ ਤਾਂ ਮੈਂ ਗਰੀਬਾਂ ਲਈ ਇੰਨੀ ਆਵਾਜ਼ ਚੱਕਾਂਗਾ ਕਿ ਲੋਕ ਸਭਾ ਦੇ ਆਵਾਜ਼ ਜਾ ਕੇ ਆਵਾਜ਼ ਉਠਾਵਾਂਗਾ। ਜੇ ਮੇਰੀ ਉੱਥੇ ਸੁਣਵਾਈ ਨਾ ਹੋਈ ਤਾਂ ਮੈਨੂੰ ਸੜਕਾਂ 'ਤੇ ਵੀ ਆਉਣਾ ਪਿਆ, ਸੜਕਾਂ 'ਤੇ ਵੀ ਆਵਾਂਗਾ, ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ, ਔਰ ਉਹਨਾਂ ਦੇ ਬਣਦੇ ਹੱਕ ਮੈਂ ਉਹਨਾਂ ਨੂੰ ਲਿਆ ਕੇ ਦੇਵਾਂਗਾ।
ਇਹ ਵਾਅਦੇ ਤਾਂ ਸਾਰੇ ਲੀਡਰ ਕਰਦੇ ਹੀ ਆ ਜੀ। ਪਹਿਲਾਂ ਜਦੋਂ ਵੀ ਇਲੈਕਸ਼ਨ ਹੁੰਦੇ ਆ, ਰੋਜ਼ ਰੈਲੀਆਂ 'ਚ ਇਹੀ ਕਹਿੰਦੇ ਆ ਲੀਡਰ ਵੀ ਅਸੀਂ ਨੌਕਰੀ ਦੇ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਇਹੀ ਤੁਸੀਂ ਕਹਿ ਰਹੇ ਹੋ, ਕੋਈ ਵੱਖਰਾ ਕੀ ਹੈ?
ਦੇਖੋ ਜੀ, ਲੀਡਰ ਵਾਅਦੇ ਕਰਦੇ ਆ, ਮੇਰਾ ਮੰਨਣਾ ਹੈ, ਮੈਂ ਵੀ ਜਿਵੇਂ ਵਾਅਦੇ ਕਰ ਰਿਹਾ, ਮੈਨੂੰ ਵੀ ਜਨਤਾ ਕਹੂਗੀ ਕਿ ਹਰ ਲੀਡਰ ਕਰਦਾ ਹੈ, ਪਰ ਮੈਂ ਜਨਤਾ ਨੂੰ ਇਹੀ ਅਪੀਲ ਕਰੂੰਗਾ ਕਿ ਇੱਕ ਮੌਕਾ ਤੁਸੀਂ ਆ ਗਿਆ ਨੰਨਾ ਛਾ ਗਿਆ ਨੰਨਾ ਤਾਂ ਨੰਨੇ ਨੂੰ ਦੇ ਕੇ ਦੇਖੋ, ਪਰ ਮੈਂ ਤੁਹਾਡੀਆਂ ਉਮੀਦਾਂ ਤੋਂ ਵੱਧ ਕੇ, ਕਈ ਗੁਣਾ ਵੱਧ ਕੇ ਤੁਹਾਨੂੰ ਕਰਕੇ ਦਿਖਾਵਾਂਗਾ ਕਿ ਜੇ ਤੁਸੀਂ ਅਗਲੇ 5 ਸਾਲਾਂ ਨੂੰ ਆ ਕੇ ਕਹੋਗੇ ਕਿ ਹਾਂ ਬਈ ਨੰਨੇ ਨੇ ਜੋ ਕੀਤਾ ਸਾਡੀਆਂ ਉਮੀਦਾਂ ਤੋਂ ਵੱਧ ਕੇ ਕੀਤਾ ਹੈ। ਮੇਰੀ ਇਹੀ ਇੱਕੋ ਇੱਕ ਸੋਚ ਹੈ, ਗਰੀਬਾਂ ਨੂੰ ਜੋ ਮੈਂ ਕਰਨਾ, ਸਭ ਤੋਂ ਵੱਡਾ ਮੇਰਾ ਜਿਹੜਾ ਸੋਚ ਹੈ ਕਿ ਸਭ ਤੋਂ ਪਹਿਲਾ ਕੰਮ ਮੇਰਾ ਇਹ ਹੈ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਤਬਕਾ ਹੈ ਜਿਹੜਾ ਆਪਣੀਆਂ ਘਰੇਲੂ ਮਜਬੂਰੀਆਂ ਕਰਕੇ ਪੜ੍ਹ ਲਿਖ ਨਹੀਂ ਸਕਦਾ ਗਾ, ਉਹ ਸ਼ੁਰੂ ਤੋਂ ਕੰਮਾਂ 'ਚ ਪੈ ਜਾਂਦਾ, ਦਿਹਾੜੀ ਲੱਪਿਆਂ 'ਚ ਪੈ ਜਾਂਦਾ। ਮੇਰਾ ਸਭ ਤੋਂ ਵੱਡਾ ਕੰਮ ਇਹ ਹੋਊਗਾ ਕਿ ਆਪਣੀ ਆਵਾਜ਼ ਚੱਕਣਾ ਅਤੇ ਉਹਨਾਂ ਦੇ ਹੱਕ ਲੈ ਕੇ ਵੀ ਦਊਂਗਾ, ਜਿਵੇਂ ਮਰਜ਼ੀ ਲੈ ਕੇ ਵੀ ਦਊਂਗਾ ਕਿ ਉਹਨਾਂ ਨੂੰ ਵੀ ਸਰਕਾਰੀ ਨੌਕਰੀਆਂ ਚਾਹੇ ਚੌਥੇ ਦਰਜੇ ਦੀਆਂ ਮਿਲਣ, ਉਹਨਾਂ ਨੂੰ ਵੀ ਸਰਕਾਰੀ ਨੌਕਰੀਆਂ ਮਿਲਣੀਆਂ ਚਾਹੀਦੀਆਂ।
neetu shatran ਵਾਲੇ ਵੀ ਤੁਹਾਡੀ ਸਪੋਰਟ ਕਰ ਰਹੇ ਆ, ਤੁਸੀਂ ਦੇਖਿਆ ਉਹਨਾਂ ਤੁਹਾਡੇ ਪੋਸਟਰ ਤੇ ਉਹਨਾਂ ਦੀ ਫੋਟੋ ਲੱਗੀ ਹੋਈ ਹੈ, ਭਾਬੀ ਚੁੰਮੇ ਵਾਲੇ ਦੀ ਫੋਟੋ ਲੱਗੀ ਹੋਈ ਹੈ। ਤੁਹਾਨੂੰ ਨਹੀਂ ਲੱਗਦਾ ਵੀ ਹਾਸ ਕਲਾਕਾਰ ਨੇ ਇਹ ਤੇ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਉਤਾਰਿਆ, ਤੁਹਾਡੀ ਸਪੋਰਟ ਕਰ ਰਹੇ ਆ, ਉਹ ਆਉਣਗੇ ਇੱਥੇ?
ਹਾਂਜੀ, neetu shatran ਵਾਲੇ ਇੱਕ ਵਾਰ ਆ ਵੀ ਚੁੱਕੇ ਨੇ, ਰਾਜਪੁਰਾ ਦੇ ਵਿੱਚ ਆ ਚੁੱਕੇ ਨੇ, ਅਤੇ ਹੁਣ ਦੂਜਾ ਅਸੀਂ ਜਦੋਂ ਕਾਗਜ਼ ਭਰਨੇ ਨੇ ਉਹ ਫਿਰ ਦੁਬਾਰਾ ਆ ਰਹੇ ਨੇ, ਤਾਂ ਅਸੀਂ ਹਰ ਹਲਕੇ ਦੇ ਵਿੱਚ neetu shatran ਵਾਲੇ ਜੀ ਨੂੰ ਲੈ ਕੇ ਜਾਵਾਂਗੇ ਪ੍ਰਚਾਰ ਦੇ ਲਈ।
ਉਹ ਕਰਨਗੇ ਤੁਹਾਡਾ ਪ੍ਰਚਾਰ? ਉਹ ਤਾਂ ਆਪ ਇਲੈਕਸ਼ਨ ਲੜ ਰਹੇ ਨੇ ਦੋ ਥਾਂ ਤੋਂ।
ਜ਼ਰੂਰ ਕਰਨਗੇ ਜੀ, ਜ਼ਰੂਰ ਕਰਨਗੇ। ਸਾਨੂੰ ਜਨਤਾ ਦੀ ਸਪੋਰਟ ਹੈ। ਸਾਨੂੰ ਬਸ ਇਹ ਹੈ ਕਿ ਕਹਿਣ ਦੀ ਲੋੜ ਨਹੀਂ ਹੈ ਕਿ ਸਾਨੂੰ ਹਰ ਜਗ੍ਹਾ ਜਾਣ ਦੀ ਲੋੜ ਨਹੀਂ ਹੈ, ਜਨਤਾ ਸਾਨੂੰ ਸਾਥ ਦੇ ਰਹੀ ਹੈ ਔਰ ਮੈਨੂੰ ਵੀ ਵਿਸ਼ਵਾਸ ਹੈ ਪੂਰਾ ਆਪਣੀ ਜਨਤਾ 'ਤੇ ਕਿ ਐਤਕੀ ਜਨਤਾ ਮੈਨੂੰ ਫਤਵਾ ਦੇਵੇਗੀ।
ਸਮਾਜ ਦਾ ਕੀ ਸਮਰਥਨ ਹੈ ਤੁਹਾਨੂੰ?
ਸਮਾਜ ਦਾ ਬਹੁਤ ਵੱਡਾ, ਬਹੁਤ ਜ਼ਿਆਦਾ ਤੇ ਬਹੁਤ ਵੱਡਾ ਮੇਰੇ ਬਹਾਵਲਪੁਰ ਸਮਾਜ ਦਾ ਮੈਨੂੰ ਬੜਾ ਹੀ ਸਮਰਥਨ ਮਿਲ ਰਿਹਾ ਹੈ। ਉਹਨਾਂ ਨੇ ਤਾਂ ਮੈਨੂੰ ਰੋਜ਼ ਕੋਲਾਂ ਆ ਰਹੀਆਂ ਨੇ ਵੀ ਨੰਨਾ ਜੀ, ਤੁਸੀਂ ਚਿੰਤਾ ਨਾ ਕਰੋ, ਬਸ ਤੁਸੀਂ ਡਟੇ ਰਹੋ, ਪਿੱਛੇ ਹਟਣਾ ਨਹੀਂ ਹੈ। ਤਾਂ ਮੈਂ ਵੀ ਉਹਨਾਂ ਨੂੰ ਵਾਅਦਾ ਕਰ ਚੁੱਕਿਆ ਕਿ ਮੈਨੂੰ ਕੋਈ ਦਬਕਾ ਆਏ, ਕੋਈ ਧਮਕੀ ਆਏ, ਕੋਈ ਲਾਲਚ ਆਏ, ਨੰਨਾ ਨਹੀਂ ਦਬੇਗਾ, ਨਹੀਂ ਹਟੇਗਾ, ਆਖਰੀ ਦਮ ਤੱਕ ਲੜੇਗਾ, ਕਿਉਂਕਿ ਮੇਰਾ ਸਮਾਜ ਮੇਰੇ ਨਾਲ ਹੈ ਤਾਂ ਮੈਂ ਉਹਨਾਂ ਦੇ ਨਾਲ ਖੜ੍ਹਾ।
ਅਗਰ ਤੁਹਾਨੂੰ ਚੋਣ ਨਿਸ਼ਾਨ ਬਾਰੇ ਪੁੱਛਿਆ ਜਾਵੇ, ਤੁਹਾਨੂੰ ਚੋਣ ਨਿਸ਼ਾਨ ਕੀ ਦਈਏ, ਕੀ ਚਾਹੁੰਦੇ ਹੋ, ਕਿਹੜਾ ਚੋਣ ਨਿਸ਼ਾਨ ਮਿਲੇ ਤੁਹਾਨੂੰ?
ਦੇਖੋ, ਵੈਸੇ ਤਾਂ ਇਹ ਕੰਮ ਇਲੈਕਸ਼ਨ ਕਮਿਸ਼ਨ ਦਾ ਹੈ, ਪਰ ਜੇ ਮੈਨੂੰ ਦਿੱਤਾ ਜਾਵੇ ਤਾਂ ਮੈਂ ਤਾਂ ਕਹੂੰਗਾ ਜੇ ਉਹ ਮੇਰਾ ਕੰਮ ਹੈ, ਚਾਹ ਦਾ ਕੰਮ ਹੈ, ਮੈਨੂੰ ਚਾਹ ਦਾ ਕੱਪ ਦਿੱਤਾ ਜਾਵੇ।
ਚਾਹ ਦਾ ਕੱਪ ਜਾਂ ਕੇਤਲੀ ਦੇ ਦਿੱਤੀ ਜਾਵੇ?
ਹਾਂਜੀ, ਕੇਤਲੀ ਦੇ ਦਿੱਤੀ ਜਾਵੇ, ਹੈ ਤਾਂ ਚਾਹ ਦੇ ਨਾਲ ਹੀ ਮੈਟਰ ਕਰਦਾ ਹੈ, ਕੋਈ ਦਿੱਕਤ ਨਹੀਂ ਹੈ।
ਪ੍ਰਧਾਨ ਮੰਤਰੀ ਬਾਰੇ ਕੀ ਸੋਚਦੇ ਹੋ, ਨਰਿੰਦਰ ਮੋਦੀ ਬਾਰੇ? ਉਹ ਵੀ ਤੁਹਾਡੇ ਕੰਮ 'ਚ, ਚਲੋ ਰਾਜਨੀਤੀ ਅਲੱਗ ਹੋ ਸਕਦੀ ਹੈ, ਪਰ ਕੰਮ ਤਾਂ ਤੁਹਾਡਾ ਸਾਂਝਾ ਹੈ, ਜਿਵੇਂ ਲਾ ਲਈਏ ਵੀ ਉਹ ਵੀ ਚਾਹ ਦਾ ਕੰਮ ਕਰਦੇ, ਤੁਸੀਂ ਚਾਹ ਦਾ ਕੰਮ ਕਰਦੇ ਹੋ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚਾਹ ਦਾ ਕੰਮ ਤਾਂ ਕਰਦੇ ਸੀ, ਪਰ ਉਹ ਕਦੀ ਚਾਹ ਵਾਲਿਆਂ ਦੇ ਕੰਮ ਨਹੀਂ ਆ ਸਕੇਗੇ। ਉਹਨਾਂ ਨੇ ਤਾਂ ਵੱਡੇ ਵੱਡੇ ਲੋਕਾਂ ਦੇ ਹੀ ਫਾਇਦੇ ਦੇਖੇ ਨੇ, ਆਮ ਜਨਤਾ ਬਾਰੇ ਕੁਝ ਨਹੀਂ ਸੋਚਿਆਗਾ। ਤਾਂ ਮੈਂ ਤਾਂ ਜਨਤਾ ਨੂੰ ਇਹੀ ਕਹੂੰਗਾ, ਇੱਕ ਮੌਕਾ ਤੁਸੀਂ ਨੰਨੇ ਨੂੰ ਦਿਓ। ਨੰਨਾ ਤੁਹਾਡਾ ਆਪਣਾ ਹੈ, ਲੋਕਲ ਬੰਦਾ ਹੈ, ਇੱਕ ਛੋਟਾ ਜਿਹਾ ਚਾਹ ਦਾ ਕੰਮ ਕਰਦਾ ਹੈ, ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿੰਦਾ ਹੈ। ਔਰ ਮੈਂ ਤੁਹਾਨੂੰ ਇਹ ਵੀ ਵਾਅਦਾ ਕਰਦਾ ਕਿ ਮੈਂ ਇਹੀ ਕੰਮ ਮੇਰਾ ਚੱਲਦਾ ਰਹੂਗਾ ਚਾਹ ਦਾ। ਮੈਂ ਕੋਈ ਵੱਡੇ ਵੱਡੇ ਹੋਟਲ ਨਹੀਂ ਖੋਲ੍ਹ ਲੈਣੇ ਜਾਂ ਕੋਈ ਇੰਡਸਟਰੀਆਂ ਨਹੀਂ, ਕੋਈ ਵੱਡੇ ਬਿਜ਼ਨਸ ਨਹੀਂ ਕਰਨੇਗੇ, ਨਾ ਮੈਂ ਵੱਡੇ ਮਹਿਲਾਂ 'ਚ ਰਹਿਣਾ, ਮੈਂ ਇਹੀ ਘਰ 'ਚ ਰਹਿਣਾ। ਮੈਂ ਜੇ ਜਨਤਾ ਮੈਨੂੰ ਫਤਵਾ ਦਿੰਦੀ ਹੈ, ਉਹ ਜਨਤਾ ਨੂੰ ਮੈਂ ਇਹ ਵਾਅਦਾ ਕਰਨਾ ਚਾਹੂੰਗਾ ਕਿ ਤੁਹਾਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਸਾਨੂੰ ਕੋਲ ਕਰੋ, ਤੁਹਾਨੂੰ ਕੋਈ ਕੰਮ ਹੈ, ਨੰਨਾ ਖੁਦ ਤੁਹਾਡੇ ਕੋਲ ਹਾਜ਼ਰ ਹੋਏਗਾ।
ਆਮ ਆਦਮੀ ਪਾਰਟੀ ਨੇ ਬੜੇ ਵਾਅਦੇ ਕੀਤੇ ਸੀ ਆਮ ਲੋਕਾਂ ਨਾਲ, ਛੋਟੇ ਛੋਟੇ ਘਰਾਂ 'ਚੋਂ ਉਹਨਾਂ ਨੇ ਬੰਦੇ ਚੱਕ ਕੇ ਮੰਤਰੀ ਬਣਾਤੇ, ਐਮਐਲਏ ਬਣਾਤੇ, ਜਨਤਾ ਨੇ ਬਣਾਤੇ ਮਤਲਬ। ਤੇ ਹੁਣ ਤੁਸੀਂ ਕੀ ਸਮਝਦੇ ਹੋ, ਆਮ ਆਦਮੀ ਪਾਰਟੀ ਨਹੀਂ ਤੁਹਾਡੇ ਨਾਲ ਵਿਚਾਰ ਰੱਖਦੀ?
ਬਿਲਕੁਲ ਨਹੀਂ ਰੱਖਦੀ ਜੀ। ਆਮ ਆਦਮੀ ਪਾਰਟੀ ਸਿਰਫ ਇੱਕ ਗੱਲਾਂ ਦੀ ਸਰਕਾਰ ਬਣ ਕੇ ਰਹਿ ਗਈ ਹੈ। ਤੁਸੀਂ ਹੁਣ ਦੇਖ ਲਓ, ਜਿਵੇਂ ਇਹਨਾਂ ਨੇ 41 ਸੇਵਾਵਾਂ, ਤੁਹਾਡੇ ਕੰਮ ਤੁਹਾਡੇ ਦੁਆਰ, ਜਿੱਦਾਂ ਇੱਦਾਂ ਦਾ ਇਹਨਾਂ ਨੇ ਕੁਝ ਕੱਢਿਆ ਸੀਗਾ, ਤੇ ਉਹਨਾਂ ਨੇ ਠੀਕ ਹੈ 41 ਸੇਵਾਵਾਂ ਕੱਢੀਆਂ, ਤੁਹਾਡੇ ਘਰ ਤੁਹਾਡੇ ਦੁਆਰ। ਉਹਨਾਂ ਨੇ ਕੈਂਪ ਹਰ ਪਿੰਡ, ਹਰ ਮੁਹੱਲੇ, ਹਰ ਗਲੀ ਮੁਹੱਲੇ 'ਚ ਕੈਂਪ ਵੀ ਲਗਾਏ। ਦੇਖੋ, ਉਹ ਕੈਂਪ ਦਾ ਸਮਾਂ ਇਹਨਾਂ ਨੇ ਰੱਖਿਆ ਸੀਗਾ 10 ਵਜੇ ਤੋਂ 11 ਵਜੇ ਤੱਕ, 10 ਤੋਂ 12 ਵਜੇ ਤੱਕ, ਯਾਨੀ 1-2 ਘੰਟੇ ਦਾ ਸਮਾਂ ਦਿੰਦੇ ਸੀ। ਉਹ ਜਦੋਂ ਕੈਂਪ ਲਗਾਉਂਦੇ ਆ ਕਿਸੇ ਪਿੰਡ, ਮੁਹੱਲੇ, ਵਾਰਡ 'ਚ ਜਾ ਕੇ, ਤਾਂ ਜਦੋਂ ਜਨਤਾ ਉੱਤੇ ਜਾਂਦੀ ਹੈ, ਉਹਨਾਂ ਨੂੰ ਇੱਕ ਫਾਰਮ ਫੜਾ ਦਿੱਤਾ ਜਾਂਦਾ ਜੀ, ਆਹ ਫਾਰਮ ਭਰ ਦਿਓ। ਮੰਨ ਲਓ ਇੱਕ ਰਾਸ਼ਨ ਕਾਰਡ ਬਣਵਾਉਣਾ ਸੀ, ਉਹ ਰਾਸ਼ਨ ਕਾਰਡ ਦਾ ਫਾਰਮ ਭਰਵਾਤਾ, ਭਰਵਾ ਕੇ ਉਹ ਰਾਸ਼ਨ ਦਾ ਫਿਰ ਉਹ ਕਹਿੰਦੇ ਕਿ ਹੁਣ ਤੁਸੀਂ ਜੇ ਸ਼ਹਿਰ 'ਚ ਰਹਿੰਦੇ ਹੋ ਤਾਂ ਈਓ ਕੋਲ ਜਾਓ, ਉਹਦੇ ਸਾਈਨ ਕਰਾ ਕੇ ਲਿਆਓ। ਜੇ ਪਿੰਡ 'ਚ ਜਾਓ, ਪਿੰਡ 'ਚ ਰਹਿੰਦੇ ਹੋ ਤਾਂ ਪਟਵਾਰੀ ਕੋਲ ਜਾਓ, ਫਿਰ ਉੱਥੋਂ ਕਰਵਾ ਕੇ ਲਿਆਏ। ਫਿਰ ਕਹਿਣਗੇ ਜੀ ਐਮਸੀ ਦੇ ਸਾਈਨ ਕਰਾਓ। 2 ਘੰਟੇ ਖਤਮ, ਉਹ ਕੈਂਪ ਲਾ ਕੇ ਚਲੇ ਜਾਂਦੇ ਆ, ਫਾਰਮ ਲੋਕਾਂ ਦੇ ਘਰ ਪਏ ਰਹਿ ਜਾਂਦੇ ਆ। ਇਹੋ ਜਿਹੀ ਕੋਈ ਜੇ ਮੈਨੂੰ ਫਤਵਾ ਮਿਲਦਾ ਹੈ, ਮੈਂ ਜਨਤਾ ਨੂੰ ਕਹਾਂਗਾ ਕਿ ਅਸੀਂ ਤੁਹਾਡੇ ਗਲੀ ਮੁਹੱਲੇ ਦੇ ਵਿੱਚ ਨਹੀਂ, ਤੁਹਾਡੇ ਘਰ ਬੈਠ ਕੇ, ਤੁਹਾਨੂੰ ਕਿਸੇ ਤੋਂ ਸਾਈਨ ਕਰਾਉਣ ਦੀ ਲੋੜ ਨਹੀਂ, ਕੋਈ ਵੀ ਕੰਮ ਹੋਏਗਾ ਨੰਨਾ ਤੁਹਾਡੇ ਕੰਮ ਖੁਦ ਕਰਾ ਕੇ ਤੁਹਾਡੇ ਘਰੇ ਬੈਠ ਕੇ ਕਰਾ ਕੇ ਦੇ ਕੇ ਜਾਏਗਾ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪਏਗੀ, ਕਿਸੇ ਸਾਈਨ ਦੀ ਲੋੜ ਨਹੀਂ ਪਏਗੀ, ਕਿਤੇ ਧੱਕੇ ਖਾਣ ਦੀ ਲੋੜ ਨਹੀਂ ਪਏਗੀ।
ਸੋ ਹੁਣ ਸਭਾਵਾਂ ਸ਼ੁਰੂ ਕਰੋਗੇ ਤੁਸੀਂ? ਜਿਵੇਂ ਸਭਾ ਹੁੰਦੀ ਹੈ, ਫਿਰ ਲੈਕਚਰ ਹੁੰਦੇ ਆ, ਭਾਸ਼ਣ ਦਿੱਤੇ ਜਾਂਦੇ ਆ ਜਾਂ ਵੱਡੇ ਵੱਡੇ ਰੋਡ ਸ਼ੋਅ ਕੀਤੇ ਜਾਂਦੇ ਆ, ਉਹਦੀ ਤਿਆਰੀ ਕਰ ਰਹੇ ਹੋ?
ਹਾਂਜੀ, ਬਿਲਕੁਲ, ਸਾਡੀ ਤਿਆਰੀਆਂ ਜ਼ੋਰਾਂ 'ਤੇ ਹੈ। ਬਾਕੀ ਮੈਂ ਜਨਤਾ ਨੂੰ ਜਿਵੇਂ ਪਹਿਲਾਂ ਵੀ ਕਹਿ ਚੁੱਕਿਆ, ਮੈਂ ਘਰ ਘਰ ਨਹੀਂ ਪਹੁੰਚ ਸਕਾਂਗਾ, ਇਸ ਲਈ ਮੈਨੂੰ ਮਾਫ ਵੀ ਕਰਨਾ। ਆਪਣਾ ਤੁਹਾਡਾ ਬੇਟਾ ਹਾਂ ਮੈਂ, ਆਪਣਾ ਤੁਹਾਡਾ ਛੋਟਾ ਭਰਾ ਹਾਂ, ਵੱਡਾ ਭਰਾ ਹਾਂ। ਤੁਸੀਂ ਬਸ ਆਪਣੀ ਚੋਣ ਸਮਝ ਕੇ ਡਟ ਕੇ ਲੜੋ ਅਤੇ ਮੈਂ ਆਊਂਗਾ ਜ਼ਰੂਰ, ਹਰ ਹਲਕੇ ਦੇ ਵਿੱਚ ਆਊਂਗਾ। ਪਰ ਇਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਮੈਂ ਹਰ ਇਨਸਾਨ ਦੇ ਘਰ ਜਾਂ ਹਰ ਦੁਕਾਨ 'ਤੇ ਨਹੀਂ ਆ ਸਕਦਾ, ਕਿਉਂਕਿ ਮੈਂ ਪਹਿਲਾ ਚੁਣਾਵ ਲੜ ਰਿਹਾ, ਮੇਰੇ 'ਚ ਹਜੇ ਇੰਨੀ ਹਿੰਮਤ ਨਹੀਂ ਹੈ। ਤੁਸੀਂ ਸਾਰੇ ਮੇਰੇ ਨਾਲ ਲੱਗੋ ਤਾਂ ਕਿ ਆਪਾਂ ਅੱਗੇ ਵੱਧ ਕੇ ਕੰਮ ਕਰ ਸਕੀਏ।
ਨੰਨਾ ਜੀ, ਕੁਝ ਲੋਕ ਮਜ਼ਾਕ ਵੀ ਕਰਦੇ ਹੋਣਗੇ ਵੀ ਯਾਰ ਇੱਕ ਚਾਹ ਵਾਲਾ ਚੱਕੋ ਜੀ, ਦੇਖੋ ਐਮਪੀ ਇਲੈਕਸ਼ਨ ਲੜਨ ਜਾ ਰਿਹਾ ਜੀ, ਗੱਡੀਆਂ ਚਾਹੀਦੀਆਂ, ਪੈਸੇ ਚਾਹੀਦੇ ਆ। ਮਜ਼ਾਕ ਕਰਦੇ ਲੋਕ?
ਦੇਖੋ ਜੀ, ਪੰਜਾਬ ਇਹ ਪੰਜਾਬ ਹੈ, ਪੰਜਾਬ ਰੰਗਲਾ ਪੰਜਾਬ ਹੈ ਔਰ ਪਟਿਆਲੇ ਨੂੰ ਵੀ ਰੰਗਲਾ ਪਟਿਆਲਾ ਹੀ ਮੰਨਿਆ ਜਾਂਦਾ ਹੈ ਅਤੇ ਮਜ਼ਾਕ ਚੱਲਦਾ ਹੈ। ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈ, ਜਨਤਾ ਮੇਰੇ ਨਾਲ ਹੈ। ਜੇ ਆਪਣਾ ਪਰਿਵਾਰ ਆਪਣੇ ਨਾਲ ਘਰ ਦੇ ਬੰਦੇ ਨਾਲ ਮਜ਼ਾਕ ਨਹੀਂ ਕਰੂਗਾ ਤਾਂ ਹੋਰ ਕੌਣ ਕਰੂਗਾ?
ਕੀ ਕਹਿੰਦੇ ਆ ਮਜ਼ਾਕ 'ਚ?
ਚਲੋ ਕਹਿੰਦੇ ਨੇ, ਜਦੋਂ ਕਹਿੰਦੇ ਨੇ ਜੀ neetu shatran wala ਦੀ ਪਾਰਟੀ 'ਚੋਂ ਹੈ ਜੀ, ਥੋੜ੍ਹਾ ਕਮੇਡੀਅਨ ਹੈ ਜੀ, ਵੀ ਇੰਨਾ ਮੈਂ ਚਲੋ ਜੋ ਵੀ ਹੈ, ਜਨਤਾ ਜੋ ਵੀ ਕਹਿੰਦੀ ਹੈ, ਆਪਾਂ ਜਨਤਾ ਦੇ ਨਾਲ ਆ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈ। ਤੁਸੀਂ ਹੱਸੀ ਮਜ਼ਾਕ ਕਰੋ, ਕੋਈ ਗੱਲ ਨਹੀਂ, ਲੇਕਿਨ ਆਪਣਾ ਕੰਮ ਜਿਹੜਾ ਵੋਟ ਦਾ ਅਤੇ ਸਪੋਰਟ ਦਾ, ਉਹ ਤੁਸੀਂ ਮੇਰਾ ਜ਼ਰੂਰ ਦਿਓ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਹੈ ਕਿ ਇੱਕ ਆਮ ਬੰਦਾ ਇਸ ਤਰ੍ਹਾਂ ਜਾਗਰੂਕ ਹੋ ਕੇ ਹੁਣ ਇਲੈਕਸ਼ਨ ਲੜਨ ਦੇ ਲਈ ਅੱਗੇ ਆਇਆ ਹੈ, ਕਿਉਂਕਿ ਹਰ ਬੰਦਾ ਬਾਹਰ ਬੈਠ ਕੇ ਰਾਜਨੀਤੀ ਦੇ ਬਾਰੇ ਚੰਗਾ ਮਾੜਾ ਤਾਂ ਕਹਿੰਦਾ, ਪਰ ਉਸ ਨੂੰ ਸੈੱਟ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ। ਸੋ ਨੰਨਾ ਜੀ ਨੇ ਆਪਣਾ ਸਲੋਗਨ ਰੱਖਿਆ ਕਿ ਆ ਗਿਆ ਨੰਨਾ, ਛਾ ਗਿਆ ਨੰਨਾ, ਔਰ ਇਹ ਅੱਜ ਇਲੈਕਸ਼ਨ ਦੀ ਕੈਂਪੇਨ ਸ਼ੁਰੂ ਕਰ ਰਹੇ ਹੈ। ਅੱਜ ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ, ਜਾਣਿਆ ਵੀ ਕਿਹੜੇ ਮਕਸਦ, ਕਿਹੜੇ ਮਨਸੂਬਿਆਂ ਨੂੰ ਲੈ ਕੇ ਜਨਤਾ ਦੇ ਵਿੱਚ, ਜਨਤਾ ਦੀ ਕਚਹਿਰੀ ਦੇ ਵਿੱਚ ਨਿੱਤਰ ਰਹੇ ਨੇ, ਔਰ ਇਹਨਾਂ ਦਾ ਕਹਿਣਾ ਕਿ ਮੈਨੂੰ ਬੜੀ ਸਪੋਰਟ ਹੈ, ਮੇਰੇ ਸਮਾਜ ਦੀ ਸਪੋਰਟ ਹੈ, ਮੈਨੂੰ ਚਾਹਣ ਵਾਲਿਆਂ ਦੀ ਸਪੋਰਟ ਹੈ। ਸੋ ਦੇਖਣਾ ਹੋਵੇਗਾ ਕਿ ਕਿੰਨਾ ਕੁ ਪ੍ਰਚਾਰ ਕਰ ਸਕਦੇ ਆ ਔਰ ਕਿੰਨੇ ਕੁ ਲੋਕ ਇਹਨਾਂ ਨੂੰ ਵੋਟ ਕਰਦੇ ਆ, ਕਿਉਂਕਿ ਅਸੀਂ ਪਹਿਲਾਂ ਵੀ ਦੇਖਿਆ ਕਿ ਇਸ ਤਰ੍ਹਾਂ ਦੇ ਕਲਾਕਾਰ ਬਹੁਤ ਸਾਰੇ ਆ ਜਾਂਦੇ ਆ, ਇਲੈਕਸ਼ਨ ਦੇ ਵਿੱਚ ਖੜੇ ਹੁੰਦੇ ਆ, ਪਰ ਕਈ ਵਾਰ ਜਨਤਾ ਘੱਟ ਸਪੋਰਟ ਕਰਦੀ ਹੈ। ਪਰ neetu shatran wala ਦੀ ਜੇਕਰ ਗੱਲ ਕਰ ਲਈਏ, ਉਹ ਲਗਾਤਾਰ ਹਰੇਕ ਚੋਣ ਮੈਦਾਨ ਦੇ ਵਿੱਚ ਉਤਰਦੇ ਆ, ਇਲੈਕਸ਼ਨ ਲੜਦੇ ਆ, ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ। ਸੋ ਉਹਨਾਂ ਦੇ ਨਾਲ ਜੁੜ ਕੇ ਹੀ ਨੰਨਾ ਜੀ ਵੀ ਇਲੈਕਸ਼ਨ ਲੜ ਰਹੇ ਆ। ਉਮੀਦ ਕਰਦੇ ਆ ਕਿ ਜਨਤਾ ਇਹਨਾਂ ਨੂੰ ਵੀ ਪਿਆਰ ਕਰੇ, ਸਪੋਰਟ ਕਰੇ ਤੇ ਵੋਟ ਕਰੇ। ਇਹ ਵੀ ਆਪਣਾ ਜਿਹੜਾ ਸੁਪਨਾ ਹੈ ਮੈਂਬਰ ਪਾਰਲੀਮੈਂਟ ਬਣਨ ਦਾ, ਉਹ ਇਹਨਾਂ ਦਾ ਜ਼ਰੂਰ ਪੂਰਾ ਹੋਵੇ। ਕੈਮਰਾ ਪਰਸਨ ਅਭੇ ਦੇ ਨਾਲ ਅਨੁਰਾਗ ਸ਼ਰਮਾ, Arth TV Punjab ਲਈ।